ਸਾਰੇ ਕਿਸਾਨ ਭਰਾਵਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਜੀ, ਬਲਜੀਤ ਇੰਟਰਪ੍ਰਾਈਜ਼ ਸੱਜਣੋ ਹਰ ਤਰ੍ਹਾਂ ਦੇ ਝੰਡੇ, ਹਰ ਤਰ੍ਹਾਂ ਦੇ ਬੈਜ ਕਿਸਾਨੀ ਤਿਆਰ ਕਰਦਾ ਹੈ ਮਿੱਤਰੋ। ਤੇ ਨਾਲ ਜਿਹੜੇ ਵੀਰ ਸੇਵਾਦਾਰ ਸੇਵਾ ਕਰਦੇ ਆ, ਜਿਵੇਂ ਕਿਤੇ ਵੀ ਮੇਲਾ ਹੁੰਦਾ ਜਾਂ ਕਿਤੇ ਸੇਵਾ ਚੱਲਦੀ ਹੈ ਜੀ, ਉਹਨਾਂ ਦੇ ਵੀ ਬੈਜ ਤਿਆਰ ਕੀਤੇ ਜਾਂਦੇ ਨੇ, ਪਤਾ ਲੱਗ ਜਾਂਦਾ ਹੈ ਵੀ ਇਹ ਵੀਰ ਸੇਵਾਦਾਰ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਹਰ ਇੱਕ ਕਿਸਾਨ ਭਰਾ ਤੱਕ ਇਹ ਜਾਣੀ ਚਾਹੀਦੀ ਏ, ਕਿਉਂਕਿ ਬੜੇ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਦੋਂ ਆਪਾਂ ਝੰਡੇ ਤਿਆਰ ਕਰਾਉਣੇ ਹੁੰਦੇ ਨਾ ਤੇ ਬੰਦੇ ਨੂੰ ਫਿਕਰ ਪੈ ਜਾਂਦਾ ਹੈ ਵੀ ਯਾਰ ਪਤਾ ਨਹੀਂ ਝੰਡੇ ਕਿਹੜਾ ਵੀਰ ਬਣਾਉਂਦਾ, ਕਿਹੜਾ ਕੌਣ ਬਣਾਉਂਦਾ ਹੈ ਜੀ। ਤੇ ਮੈਂ ਨਾ ਵੀ ਕਿਸੇ ਨੇ ਵੀ, ਕਿਸੇ ਵੀ ਜਥੇਬੰਦੀ ਦੇ ਹੋਣ, ਜਿਹੜੀ ਮਰਜ਼ੀ ਜਥੇਬੰਦੀ ਦੇ ਹੋਣ, ਤੇ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। 7093560474 ਇਹ ਵੀਰ ਦਾ ਨੰਬਰ ਹੈ ਜੀ, ਜਦੋਂ ਮਰਜ਼ੀ ਕਾਲ ਕਰੋ, ਕਿਉਂਕਿ ਕੋਈ ਪਰੇਸ਼ਾਨੀ ਦੀ ਲੋੜ ਨਹੀਂ ਜੀ। ਜਦੋਂ ਮਰਜ਼ੀ 24 ਘੰਟੇ ਵੀਰ ਫੋਨ ਉਹਦੇ ਕੋਲ ਰਹਿੰਦਾ ਹੈ ਜੀ, ਤੇ ਬੜੇ ਵਾਜਬ ਰੇਟਾਂ ਤੇ ਵੀ ਇਹ ਨਹੀਂ ਗੱਲ, ਮਾਣ ਤਾਣ ਪੂਰਾ ਕਰਦਾ ਹੈ ਜੀ। ਕਈ ਵਾਰ ਹੁੰਦਾ ਭਾਊ ਜੀ ਆਪਾਂ ਝੰਡੇ ਤਿਆਰ ਕਰਾਉਣੇ ਜਾਂ ਬੈਜ ਤਿਆਰ ਕਰਾਉਣੇ ਆ ਨਾ, ਤਾਂ ਰੇਟ ਵੀ ਕਈ ਬਹੁਤ ਵੱਧ ਲਾ ਜਾਂਦੇ ਆ। ਤੇ ਬਾਕੀ ਇੱਕ ਕੱਪੜਾ ਭਾਊ ਜੀ ਜਿਹੜਾ ਉਹ ਕੱਪੜਾ ਵਧੀਆ ਕੁਆਲਿਟੀ ਦਾ ਕੱਪੜਾ ਲਾ ਕੇ ਤੇ ਬੜੀ ਸੋਹਣੇ ਸੋਹਣੇ ਰਾਈਟਿੰਗ ਦੇ ਵਿੱਚ ਲਿਖਦਾ ਹੈ ਜੀ। ਤੇ ਮਿੱਤਰੋ, ਜਦੋਂ ਮਰਜ਼ੀ ਕਾਲ ਕਰ ਲਓ ਬਲਜੀਤ ਇੰਟਰਪ੍ਰਾਈਜ਼। ਤੇ ਫੋਨ ਨੰਬਰ ਆਪਾਂ ਤੁਹਾਨੂੰ ਫੇਰ ਦੱਸ ਦਿੱਤਾ ਜੀ, 793 65 474 ਤੇ ਕਾਲ ਕਰ ਸਕਦੇ ਆ ਆਪਾਂ ਮੇਰੇ ਭਰਾ। ਮਾਝੇ ਦੇ ਵਿੱਚ ਜੀ, ਨੇੜੇ ਪੱਟੀ ਏਰੀਏ ਦੇ ਵਿੱਚ ਇਹ ਵੀਰ ਦਾ ਐਂਟਰਪ੍ਰਾਈਜ਼, ਜਿੱਥੇ ਬੜੇ ਵਧੀਆ ਤਰੀਕੇ ਦੇ ਨਾਲ ਝੰਡੇ ਛਾਪਦੇ ਆ ਜੀ। ਤੇ ਜਾਂ ਸਕੂਲ ਕਾਲਜਾਂ ਦੇ ਵਿੱਚ ਕੋਈ ਵੀ ਤੁਸੀਂ ਬੈਜ ਤਿਆਰ ਕਰਵਾਉਣਾ ਹੈ ਜੀ, ਤੇ ਉਹ ਵੀਰ ਦੇ ਕੋਲੋਂ ਤਿਆਰ ਕਰਵਾ ਸਕਦੇ ਆ ਜੀ। ਪਤਾ ਲੱਗ ਜਾਂਦਾ ਹੈ, ਕਿਉਂਕਿ ਜਿਹਦਾ ਆਪਾਂ ਆਮ ਝੰਡੇ ਕਈ ਵਾਰ ਬਣਾ ਦਿੰਦੇ ਆ, ਪਰ ਵਧੀਆ ਕੁਆਲਿਟੀ ਦਾ ਜੇ ਕੱਪੜਾ ਹੀ ਨਹੀਂ ਤਾਂ ਫਿਰ ਫਾਇਦਾ ਕੀ, ਕਿ ਨਹੀਂ? ਭਾਊ ਜੀ, ਤੁਹਾਡੇ ਬੂਹੇ ਦੇ ਗੇਟ ਦੇ ਅੱਗੇ, ਦਰਵਾਜ਼ੇ ਦੇ ਅੱਗੇ ਝੰਡਾ ਲੱਗਾ ਹੋਵੇ ਨਾ ਜਥੇਬੰਦੀ ਦਾ,
ਤੇ ਭਾਊ ਜੀ ਪਤਾ ਲੱਗ ਜਾਂਦਾ ਕੋਈ ਵੀ ਹੈ ਨਾ, ਤੁਹਾਡਾ ਗੇਟ ਨਹੀਂ ਲੰਘ ਸਕਦਾ। ਤੇ ਭਾਊ ਜੀ ਜਦੋਂ ਮਰਜ਼ੀ ਕਾਲ ਕਰੋ ਵੀਰ ਦੇ ਨਾਲ, ਨੰਬਰ ਆਪਾਂ ਉੱਤੇ ਮੈਂਸ਼ਨ ਕੀਤਾ ਆ, ਤੁਹਾਨੂੰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਦੋਨਾਂ ਨੰਬਰਾਂ ਤੇ ਜਦੋਂ ਮਰਜ਼ੀ ਕਾਲ ਕਰ ਲਓ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਜੇ, ਹਰ ਇੱਕ ਕਿਸਾਨ ਭਰਾ ਤੱਕ ਜਾਣੀ ਚਾਹੀਦੀ ਆ ਇਹ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।